ਰੇਤਾ ਕਿੰਨੀ ਕਿੰਨੀ ਚੜ੍ਹੀ ਤੇ ਪਹਿਲਾਂ ਜ਼ਮੀਨ ਦਾ ਲੈਵਲ ਦੱਸਿਓ ਕਿੰਨਾ ਕਿਹੜਾ ਹੈਗਾ?
ਪਹਿਲੇ ਤਾਂ ਉਹ ਥੱਲੇ ਖੜਾ ਕੇ ਚਾਰ ਰੱਜਿਆ ਖੜਾ।
ਇਹ ਜਿੱਥੇ ਇਹਨਾਂ ਨੇ ਹੱਥ ਲਾਇਆ ਹੈਗਾ ਵਾ, ਉਹ ਹੈਗਾ ਵਾ ਜ਼ਮੀਨ ਦਾ ਲੈਵਲ।
ਇਹ ਪਹਿਲੇ
ਤੇ ਹੁਣ ਰੇਤਾ ਕਿੰਨੇ ਫੁੱਟ ਚੜ੍ਹੀ ਆ?
ਘੱਟ ਤੋਂ ਘੱਟ ਵੀ 4 ਪਲੱਸ।
4 ਫੁੱਟ ਰੇਤਾ ਇੱਥੇ ਚੜ੍ਹ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਤਲੁਜ ਦਰਿਆ ਦੇ ਕੰਢੇ ਪਿੰਡ ਹੈਗਾ ਜੱਲੋਕੇ ਤੇ ਬਸਤੀ ਮਹਿਤਾਬ ਸਿੰਘ, ਅੱਜ ਜਿੱਥੇ ਅਸੀਂ ਖਲੋਤੇ ਆ, ਇਹਦੇ ਇੱਧਰ ਵੀ ਆ ਦਰਿਆ ਵਗ ਰਿਹਾ ਹੈ ਤੇ ਇਸ ਜ਼ਮੀਨ ਦੇ ਉਹ ਪਰਲੇ ਪਾਸੇ ਵੀ ਇੱਥੋਂ ਅੱਧੇ ਕਿਲੋਮੀਟਰ ਤੋਂ ਵੀ ਘੱਟ ਜਗ੍ਹਾ ਹੈਗੀ ਜਿਹੜਾ ਉੱਥੇ ਵੀ ਦਰਿਆ ਵਗ ਰਿਹਾ ਤੇ ਉਸ ਤੋਂ ਪਰਲੀ ਸਾਈਡ ਤੇ ਵੀ ਦਰਿਆ ਵਗ ਰਿਹਾ ਹੈਗਾ ਵਾ। ਇੱਥੋਂ ਅਸੀਂ ਕੁਝ ਕਿਸਾਨ ਵੀਰਾਂ ਦੀ ਜਿਹੜੀ ਜ਼ਮੀਨ ਹੈਗੀ ਆ, 2-2 2.5 ਕਿੱਲੇ, 2-2 2.5-2.5 ਕਿੱਲੇ, 3-3 ਕਿੱਲੇ ਜਿਹੜੀ ਜ਼ਮੀਨ ਬਣਾਉਣ ਵਾਲੀ ਸੀਗੀ, ਉਹਦੇ ਵਿੱਚ ਅਸੀਂ 12 ਕਿੱਲਿਆਂ ਦੀ ਜਿਹੜੀ ਹੈਗੀ ਆ ਸਿੱਖ ਸੰਗਤਾਂ ਦੇ ਵੱਲੋਂ ਜਿਹੜੀ ਉਹ ਜ਼ਿੰਮੇਵਾਰੀ ਚੱਕੀ ਹੈਗੀ ਆ। ਔਰ ਜਲਦੀ ਹੀ ਅਸੀਂ ਇਹ ਤੇਲ ਦਾ, ਅਸੀਂ ਅੱਜ ਪੈਟਰੋਲ ਪੰਪ ਤੇ ਤੇਲ ਦੇ ਪੈਸੇ ਜਮ੍ਹਾਂ ਕਰਵਾ ਕੇ ਜਾਵਾਂਗੇ। ਔਰ ਇਹ ਭਾਈ ਮਹਾਂਵੀਰ ਸਿੰਘ ਹੋਣੀ ਆ, ਇਹਨਾਂ ਦੀ ਦੇਖ ਰੇਖ ਹੇਠਾਂ ਇਹ ਸਾਰੀ ਜਿਹੜੀ ਕਿਸਾਨ ਵੀਰਾਂ ਦੀ ਜਿਹੜੀ ਜ਼ਮੀਨ ਆ, ਕਿੰਨਾ ਰੋਜ਼ ਦਾ ਤੇਲ ਲੱਗਦਾ ਹੈਗਾ ਵਾ। ਸਾਡਾ ਟਾਰਗੇਟ ਹੈਗਾ ਕਿ ਹਫਤੇ 10 ਦਿਨਾਂ ਦੇ ਵਿੱਚ ਇਹ ਜਿਹੜੀ ਹੈਗੀ ਇੱਥੋਂ ਰੇਤਾ ਹਟਾ ਕੇ ਤੇ ਇਹ ਜ਼ਮੀਨ ਦੀ ਜਲਦੀ ਤੋਂ ਜਲਦੀ ਬਿਜਾਈ ਕਰਵਾ ਕੇ, ਕਿ ਜਿਹੜਾ ਇੱਕ ਕਿੱਲੇ 'ਚ ਦਰਿਆ ਵਗਦਾ ਸੀ, ਉਹ ਹੁਣ 4 ਕਿੱਲਿਆਂ ਵਿੱਚ ਉਹ ਦਰਿਆ ਜਿਹੜਾ ਹੈਗਾ ਸਤਲੁਜ ਦਰਿਆ ਵਗ ਰਿਹਾ ਵਾ। ਪੂਰੀ ਜ਼ਮੀਨ ਜਿਹੜੀ ਇਹਨਾਂ ਵੀਰਾਂ ਦੀ, ਦੋਨਾਂ ਭਰਾਵਾਂ ਦੀ 2 ਕਿੱਲੇ ਜ਼ਮੀਨ ਜਿਹੜੀ ਹੈਗੀ ਆ, ਉਹ ਦਰਿਆ ਦੇ ਨਾਲ ਖੁਰ ਕੇ ਤੇ ਉਹ ਉਹਦੇ ਵਿੱਚ ਰਲ ਗਈ ਹੈਗੀ ਆ। ਇਹਨਾਂ ਦੇ ਪਿੱਛੇ ਬਚੇ ਹੈਗੇ ਆ 5 ਕਿੱਲੇ, 7 ਕਿੱਲਿਆਂ ਵਿੱਚੋਂ 5 ਕਿੱਲੇ ਬਚੇ ਆ, ਜਿਹਦੇ ਵਿੱਚੋਂ ਇੱਧਰ ਨਾਲ ਲੱਗਦੀ ਉਹਨਾਂ ਨੇ 3 ਕਿੱਲੇ ਜ਼ਮੀਨ ਜਿਹੜੀ ਹੈਗੀ ਆ ਉਹ ਉਹਨਾਂ ਨੇ ਬਣਾ ਲਈ ਹੈਗੀ ਆ। ਹੁਣ ਅੱਜ ਜਿੱਥੇ ਅਸੀਂ ਖਲੋਤੇ ਹੈਗੇ ਆ, ਇਹ ਜ਼ਮੀਨ ਹੈਗੀ 2 ਕਿੱਲੇ ਇਹਨਾਂ ਦੋਨਾਂ ਭਰਾਵਾਂ ਦੀ ਜਿਹੜੀ ਜ਼ਮੀਨ ਬਣਨ ਵਾਲੀ ਆ, ਜਿਹਦੀ ਸੰਗਤ ਵੱਲੋਂ, ਸਿੱਖ ਸੰਗਤਾਂ ਵੱਲੋਂ ਜੋ ਸਾਡੇ ਰਾਹੀਂ ਸੇਵਾ ਲਈ ਜਾ ਰਹੀ ਹੈਗੀ ਆ, ਉਹਦੇ ਵਿੱਚ ਅਸੀਂ ਇਹਨਾਂ ਦੋਨਾਂ ਭਰਾਵਾਂ ਦੀ 2 ਕਿੱਲੇ ਜ਼ਮੀਨ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈਗੀ ਆ, ਜਿੰਨਾ ਵੀ ਤੇਲ ਲੱਗੂਗਾ, ਕਰਾਹ ਫਿਰੇਗਾ, ਕਣਕ ਬੀਜਣ ਤੱਕ ਦੀ ਜਿਹੜੀ ਹੈਗੀ ਆ ਉਹ ਸਿੱਖ ਸੰਗਤਾਂ ਦੇ ਰਾਹੀਂ ਜਿਹੜੀ ਹੈਗੀ ਆ ਉਹ ਅਸੀਂ ਜ਼ਿੰਮੇਵਾਰੀ ਚੱਕਦੇ ਹੈਗੇ ਆ। ਇਹ ਸੁਖਦੇਵ ਸਿੰਘ ਹੈਗਾ ਕਾਕਾ ਸਾਡੇ ਨਾਲ, ਇਹਨਾਂ ਦੀ ਵੀ 7 ਕਿੱਲੇ ਜ਼ਮੀਨ ਸੀਗੀ, ਜਿਹਦੇ ਵਿੱਚੋਂ 3 ਕਿੱਲੇ ਜ਼ਮੀਨ ਜਿਹੜੀ ਆ ਇਹਨਾਂ ਦੀ ਬਣ ਚੁੱਕੀ ਹੈਗੀ ਆ, ਜਿਹਦੀ ਸਿਰਫ ਬਿਜਾਈ ਹੋਣ ਵਾਲੀ ਹੈਗੀ ਆ। ਉਹਦੀ ਬਿਜਾਈ ਦਾ ਜਿੰਨਾ ਤੇਲ ਲੱਗੂਗਾ ਉਹ ਸਿੱਖ ਸੰਗਤਾਂ ਵੱਲੋਂ ਦਿੱਤਾ ਜਾਊਗਾ। ਉਸ ਤੋਂ ਬਾਅਦ ਇਹਨਾਂ ਦੀ 4 ਕਿੱਲੇ ਜ਼ਮੀਨ ਜਿਹੜੀ ਹੈਗੀ ਆ, ਉਹਦੇ ਚੋਂ ਰੇਤਾ ਕੱਢ ਕੇ ਉਹ ਬਣਾਉਣ ਵਾਲੀ ਹੈਗੀ ਆ। ਇਹਨਾਂ ਦੀ ਇੱਥੇ 2.5 ਕਿੱਲੇ ਜ਼ਮੀਨ ਸੀਗੀ, ਜਿਹੜੀ ਅੱਧਾ ਕਿੱਲਾ ਜਿਹੜੀ ਹੈਗੀ ਆ ਇਹਨਾਂ ਦੀ ਦਰਿਆ ਦੇ ਵਿੱਚ ਰੁੜ ਗਈ ਆ, ਜਿਹਦੇ ਤੋਂ ਦਰਿਆ ਦਾ ਪਾਣੀ ਜਿਹੜਾ ਉਹ ਦਰਿਆ ਨੇ ਮੱਲ ਰਹੀ, ਜ਼ਮੀਨ ਖੋਰ ਕੇ ਦਰਿਆ ਨੇ ਮੱਲ ਰਹੀ ਆ। ਇਹ ਇੰਨੀ ਕੁ ਇਹਨਾਂ ਦੀ 2 ਕਿੱਲੇ ਜਿਹੜੀ ਜ਼ਮੀਨ ਹੈਗੀ ਆ, ਇਹਦੇ ਵਿੱਚ ਭਾਲ ਰੇਤਾ ਸਾਰੀ ਮਿਕਸ ਜਿਹੜੀ ਪਈ ਹੋਈ ਆ।
ਇਹ ਜ਼ਮੀਨ ਇਹਨਾਂ ਦੀ ਬਣਨ ਵਾਲੀ, ਬਾਕੀ ਜਿਹੜੀ ਇਹਨਾਂ ਦੀ ਥੋੜੀ ਜਿਹੀ ਸਾਈਡ ਤੇ ਜ਼ਮੀਨ ਸੀ, ਉਹ ਇਹਨਾਂ ਦੀ ਕਣਕ ਦੀ ਬਿਜਾਈ ਹੋ ਚੁੱਕੀ ਆ। ਇੱਥੇ 2 ਕਿੱਲੇ ਜ਼ਮੀਨ ਜਿਹੜੀ ਹੈਗੀ ਆ, ਉਹ ਇਹਨਾਂ ਦੀ ਬੀਜਣ ਵਾਲੀ ਹੈ। ਇਹ ਸਾਡੇ ਨਾਲ ਵੀਰ ਨੇ ਮਿਹਰ ਸਿੰਘ, ਇਹਨਾਂ ਦੀ ਇੱਥੇ ਦੋਨਾਂ ਭਰਾਵਾਂ ਦੀ 2 ਕਿੱਲੇ ਜ਼ਮੀਨ ਹੈ। ਕੁਝ ਜ਼ਮੀਨ ਇਹਨਾਂ ਦੀ ਪਿੰਡ ਹੈਗੀ ਜਿਹੜੀ ਇਹਨਾਂ ਨੇ ਬਿਜਾਈ ਕਰ ਲਈ ਆ। 2 ਕਿੱਲੇ ਇੱਥੇ ਦਰਿਆ ਦੇ ਕੰਢੇ ਤੇ ਆ, ਜਿਹਦੇ ਵਿੱਚ ਕਾਫੀ ਸਾਰੀ ਰੇਤਾ ਜਿਹੜੀ ਉਹ ਪੈ ਚੁੱਕੀ ਆ। ਇਹਨਾਂ ਨੇ ਆ ਟਰੈਕਟਰ ਇਕੱਠੇ ਕਰਕੇ ਤੇ ਇਹ ਆਪਣੇ ਤੌਰ ਤੇ 200 ਲੀਟਰ ਇਹਨਾਂ ਨੂੰ ਮੋਗੇ ਵਾਲੀ ਸਾਈਡ ਤੋਂ ਸੰਗਤ ਜਿਹੜੀ ਸੀਗੀ ਉਹ ਤੇਲ ਦੀ ਸੇਵਾ ਕਰਕੇ ਗਏ ਸੀਗੇ ਤੇ ਇਹਨਾਂ ਨੇ ਟਰੈਕਟਰ ਲਾਏ ਹੋਏ ਆ। ਹੁਣ ਇਹਨਾਂ ਦੀ 2 ਕਿੱਲੇ ਜ਼ਮੀਨ ਬਣਾਉਣ ਦੇ ਲਈ ਇਹਨਾਂ ਨੂੰ ਹੋਰ ਤੇਲ ਦੀ ਜ਼ਰੂਰਤ ਹੈਗੀ ਆ, ਜਿਹੜਾ ਕਿ ਅਸੀਂ ਸਿੱਖ ਸੰਗਤਾਂ ਦੇ ਰਾਹੀਂ ਜੋ ਸਾਡੇ ਕੋਲ ਉਹਨਾਂ ਨੇ ਸੇਵਾ ਭੇਜੀ ਆ।